ਕਿ ਕਲਯੁਗ ਹੈ, ਇਨਸਾਨ ਖੁਸ਼ ਨਹੀਂ। ਕਿ ਕਲਯੁਗ ਹੈ, ਇਨਸਾਨ ਖੁਸ਼ ਨਹੀਂ, ਸਭ ਸਹੂਲਤਾਂ ਕੋਲ ਮੌਜੂਦ ਨੇ, ਸਭ ਸਹੂਲਤਾਂ ਕੋਲ ਮੌਜੂਦ ਨੇ, ਫਿਰ ਵੀ ਇਨਸਾਨ ਖੁਸ਼ ਨਹੀਂ। ਕਿਸੇ ਨੂੰ ਕੋਈ ਗਮ ਸਤਾ ਰਿਹਾ ਹੈ, ਕਿਸੇ ਨੂੰ ਕੋਈ ਗਮ। ਸਭ ਆਪਣੇ ਆਪਣੇ ਗਮ ਦਾ ਦਿਲ ਵਿੱਚ ਮਾਤਮ ਮਨਾ ਰਹੇ ਨੇ ਕਿ ਕਲਯੁਗ ਹੈ, ਕੋਈ ਵੀ ਇਨਸਾਨ ਖੁਸ਼ ਨਹੀਂ। ਦਿਖਾਵੇ ਲਈ ਚਿਹਰੇ ਤੇ ਹਾਸੇ ਨੇ, ਪਰ ਵਿੱਚੋਂ ਵਿੱਚ ਦਿਲ ਉਦਾਸ ਹੈ, ਕੋਈ ਨਾ ਕੋਈ ਗਮ ਸਤਾ ਰਿਹਾ ਹੈ। ਕਿ ਕਲਯੁਗ ਹੈ, ਘੋਰ ਕਲਯੁਗ ਹੈ, ਕੋਈ ਵੀ ਇਨਸਾਨ ਖੁਸ਼ ਨਹੀਂ, ਖੁਸ਼ ਨਹੀਂ। ਪਤਾ ਨਹੀਂ ਇਨਸਾਨ ਨੇ ਕਦ ਖੁਸ਼ ਹੋਣਾ ਹੈ। ਕਿ ਕਲਯੁਗ ਹੈ, ਕੋਈ ਵੀ ਇਨਸਾਨ ਖੁਸ਼ ਨਹੀਂ, ਕੋਈ ਵੀ ਇਨਸਾਨ ਖੁਸ਼ ਨਹੀਂ।